ਗੱਲ ਦਾ ਗਵਾਹ ਬਣਦੇ। ਹਮੇਸ਼ਾ ਸੋਚਿਆ ਬਣੀਏ ਲੋਕਾਂ ਦੇ ਪਿਆਰ ਦੇ ਪਾਤਰ, ਕਦੇ ਵੀ ਨਹੀਂ ਸੋਚਿਆ ਉਹ ਬਣਦੇ ਜਾਂ ਆਹ ਬਣਦੇ। ਸੋ ਉਹ ਆਹ ਦੇ ਚੱਕਰਾਂ 'ਚ ਤਾਂ ਹੈ ਹੀ ਨਹੀਂ ਸੀ ਉਹ। ਬਹੁਤ ਕੁਝ ਸਿੱਖਣ ਨੂੰ ਉਹਨਾਂ ਦੀਆਂ ਕਵਿਤਾਵਾਂ 'ਚੋਂ ਮਿਲਿਆ। ਔਰ ਮੈਨੂੰ ਯਾਦ ਹੈ ਜਦੋਂ ਮੈਂ ਰਾਜਨੀਤੀ 'ਚ ਆ ਗਿਆ ਤੇ ਬਤੌਰ ਮੁੱਖ ਮੰਤਰੀ ਪੰਜਾਬੀਆਂ ਨੇ ਮੇਰੀ ਜ਼ਿੰਮੇਵਾਰੀ ਲਾਈ, ਤਾਂ ਪਾਤਰ ਸਾਹਿਬ ਨੇ ਪੰਜਾਬੀ ਟ੍ਰਿਬਿਊਨ 'ਚ ਇੱਕ ਮਾਂ ਪੂਰਨ ਪੂਰਨ ਪੁੱਤ, ਮੇਰੇ ਪੁੱਤ ਦਾ ਬਾਗ ਬਿਰਾਨ ਹੋਇਆ, ਹਾਂਜੀ ਹਾਂ, ਉਹ ਲਿਖਿਆ ਸੀ ਉਹਨਾਂ ਨੇ। ਮੈਨੂੰ ਬੜਾ ਮੈਨੂੰ ਬੜਾ ਮੈਨੂੰ ਬਹੁਤ ਮੈਂ ਭਾਵੁਕ ਹੋਇਆ ਉਸ ਗੱਲ ਸੁਣ ਕੇ, ਉਹ ਉਹ ਲੇਖ ਪੜ੍ਹ ਕੇ। ਤੇ ਦੁਨੀਆ ਤੇ ਜਾਣ ਤੋਂ ਪਹਿਲਾਂ ਕੁਝ ਦਿਨ ਪਹਿਲਾਂ ਹੀ ਸਵੀ ਜੀ, ਪਾਤਰ ਸਾਹਿਬ, ਜਿਹੜਾ ਬੀਸੀ ਸਾਹਿਬ ਤੁਸੀਂ ਗੱਲ ਕਰਦੇ ਸੀ ਏ ਆਈ ਬਾਰੇ, ਆਇਆ ਵੀ ਸੀਗਾ, ਮੈਨੂੰ ਮਿਲਣ ਆਏ ਸੀਗੇ ਪਾਤਰ ਸਾਹਿਬ ਘਰੇ। ਤੇ ਅਗਲੇ ਦਿਨ ਹੀ ਅਸੀਂ ਇਸ਼ਤਿਹਾਰ ਜਿਹੜਾ ਪੰਜਾਬੀ ਭਾਸ਼ਾ ਦਿਵਸ ਸੀਗਾ, ਇੱਕੀ ਫਰਵਰੀ ਸੀ ਮੇਰੇ ਖਿਆਲ, ਹਾਂਜੀ, ਤੇ ਅਗਲੇ ਦਿਨ ਹੀ ਅਸੀਂ ਕਿਹਾ ਵੀ ਸਾਰੇ ਅਖਬਾਰਾਂ 'ਚ, ਪੂਰੀ ਪੂਰੇ ਦੇਸ਼ ਦੇ ਅਖਬਾਰਾਂ 'ਚ ਪੰਜਾਬੀ ਭਾਸ਼ਾ ਦਾ ਦਿਨ ਹੈ, ਉਹ ਸਾਰੇ ਅਖਬਾਰਾਂ 'ਚ ਜਾਣਾ ਚਾਹੀਦਾ ਕਿ ਅੱਜ ਪੰਜਾਬੀ ਭਾਸ਼ਾ ਦਾ ਦਿਨ ਹੈ। ਪੰਜਾਬੀ ਕੋਈ ਛੋਟੀ ਮੋਟੀ ਬੋਲੀ ਨਹੀਂ ਹੈਗੀ, ਪੂਰੀ ਦੁਨੀਆ ਦੇ ਵਿੱਚ ਪੰਜਾਬੀ ਵੱਸਦੇ ਆ। ਸੋ ਸਾਡੇ ਕੋਲੇ ਸ਼ਾਇਰ, ਫਕੀਰ, ਸੰਤ, ਗੀਤਕਾਰ, ਸਿੰਗਰ, ਸਾਡੇ ਕੋਲੇ ਜਿੰਨਾ ਪੰਜਾਬੀ ਦਾ ਜਿਹੜਾ ਵਿਰਸਾ ਇਸ ਵਕਤ ਫੇਮਸ ਹੈ, ਉਹਨਾਂ ਹੋਰ ਕੋਈ ਨਹੀਂ। ਕੋਈ ਵੀ ਆ, ਬਾਲੀਵੁੱਡ ਵਾਲੇ ਵੀ ਜਿੰਨਾ ਚਿਰ ਕੋਈ ਪੰਜਾਬੀ ਟੋਨ ਦਾ ਗਾਣਾ ਨਹੀਂ ਹੈਗਾ, ਉਹ ਆਪਣੇ ਮਿਊਜ਼ਿਕ ਨੂੰ ਸਿਕਿਉਰ ਨਹੀਂ ਮੰਨਦੇ ਵੀ ਪੰਜਾਬੀ, ਕਿਉਂਕਿ ਪੰਜਾਬੀ ਬੈਠੇ ਆ ਸਾਰੀ ਦੁਨੀਆ 'ਚ। ਸੋ ਮਾਂ ਬੋਲੀ ਕਿਸੇ, ਮੈਂ ਕਹਿੰਦਾ ਬਾਕੀ ਭਾਸ਼ਾਵਾਂ ਵੀ ਸਿੱਖੋ, ਪਰ ਮਾਂ ਬੋਲੀ ਦੀ ਕੀਮਤ ਤੇ ਨਾ ਸਿੱਖੋ। ਕਿ ਕਈ ਵਾਰੀ ਕੁਝ ਐਨ ਆਰ ਆਈ ਦੋਸਤ ਮਿੱਤਰ ਆਉਂਦੇ ਨੇ ਤਾਂ ਪੁੱਛਦੇ ਆ ਪੰਜਾਬੀ ਬੋਲ ਲੈਂਦਾ ਬੱਚਾ? ਸਮਝ ਲੈਂਦਾ ਜੀ, ਬੋਲਦਾ ਨਹੀਂ। ਮੈਂ ਕਿਹਾ ਵੀ ਜੇ ਸਮਝ ਲੈਂਦਾ ਤਾਂ ਮਤਲਬ ਬੋਲ ਵੀ ਸਕਦਾ। ਕਹਿੰਦੇ ਜਵਾਬ ਅੰਗਰੇਜ਼ੀ 'ਚ ਦਿੰਦਾ। ਮੈਂ ਕਿਹਾ ਤੁਸੀਂ ਪੰਜਾਬੀ ਜਵਾਬ ਦੇਣੋਂ ਹਟ ਜਾਓ ਨਾ, ਤੁਸੀਂ ਵੀ ਸਮਝਣੋਂ ਹਟ ਜਾਓ ਵੀ ਮੈਨੂੰ ਤਾਂ ਸਮਝ ਨਹੀਂ ਆਈ ਅੰਗਰੇਜ਼ੀ। ਉਹ ਆਪ ਹੀ ਬੋਲੂਗਾ ਮਜਬੂਰੀ 'ਚ।
ਸੋ ਇਹ ਆਪਣੇ ਪਤਾ ਨਹੀਂ ਕਿਉਂ ਆਪਣੇ ਪਹਿਲੀ ਜਾਂ ਤਾਂ ਦੋ ਸੌ ਸਾਲ ਉਹ ਰਾਜ ਕਰ ਗਏ ਆਪਣੇ ਤੇ, ਸਾਈਕੀ ਦੇ ਵਿੱਚ ਆਪਣੇ ਆ ਗਿਆ ਵੀ ਸ਼ਾਇਦ ਅੰਗਰੇਜ਼ੀ ਬੋਲਣ ਨਾਲ ਅਸੀਂ ਕੋਈ ਬਹੁਤੇ ਵੱਡੇ ਜਾਂ ਵਿਦਵਾਨ ਮੰਨੇ ਜਾਂਦੇ ਹਾਂ। ਰਸੂਲ ਹਮਜ਼ਾ ਤੋਬ ਨੇ ਲਿਖਿਆ ਮੇਰਾ ਦਾਗਿਸਤਾਨ 'ਚ, ਕਹਿੰਦਾ ਜੀ ਇੱਕ ਅੰਗਰੇਜ਼ ਮੇਰੇ ਮੂਹਰੇ ਅੰਗਰੇਜ਼ੀ ਬੋਲ ਰਿਹਾ, ਮੈਂ ਆਪਣੀ ਦਾਗਿਸਤਾਨ ਦੀ ਭਾਸ਼ਾ ਦਾਗੀ ਬੋਲ ਰਿਹਾ, ਤਾਂ ਮੈਨੂੰ ਹੀ ਅਨਪੜ੍ਹ ਜਾਂ ਮੈਨੂੰ ਹੀ ਜਿਹੜਾ ਉਹ ਕਿਉਂ ਕਿਹਾ ਜਾ ਰਿਹਾ ਕਿ ਮੈਂ ਘੱਟ ਨੌਲੇਜ ਹੈ ਮੈਨੂੰ, ਜਦ ਕਿ ਮੈਂ ਵੀ ਆਪਣੀ ਮਾਂ ਬੋਲੀ ਬੋਲ ਰਿਹਾ, ਉਹ ਵੀ ਆਪਣੀ ਮਾਂ ਬੋਲੀ ਬੋਲ ਰਿਹਾ। ਸੋ ਮਾਂ ਮਾਂ 'ਚ ਤਾਂ ਨਹੀਂ ਕੋਈ ਫਰਕ ਹੁੰਦਾ ਨਾ, ਮਾਂ ਤਾਂ ਮਾਂ ਹੀ ਹੈ। ਸੋ ਇਸ ਕਰਕੇ ਆਪਾਂ ਪਤਾ ਨਹੀਂ ਕਿਉਂ ਇੱਦਾਂ ਆਟੋ ਲੈਂਗੁਏਜ ਮੋਡ 'ਤੇ ਲੱਗੇ ਹੋਏ ਹਾਂ ਆਪਾਂ ਪੰਜਾਬੀ ਜਿਹੜੇ ਆ। ਚੰਗੇ ਭਲੇ ਜਾਵਾਂਗੇ ਦਿੱਲੀ ਨੂੰ, ਗੱਡੀ 'ਚ ਗੱਲਾਂ ਕਰਦੇ ਪੰਜਾਬੀ ਜਾਂਦੇ ਹਾਂ, ਜਦੋਂ ਹੀ ਅੰਬਾਲੇ ਚਲੇ ਗਏ ਆਪ ਹੀ ਹਿੰਦੀ 'ਚ ਹੋ ਜਾਂਦੀ। ਪਤਾ ਨਹੀਂ ਕਿਵੇਂ ਮਤਲਬ ਸਾਨੂੰ ਐਂ ਲੱਗਦਾ ਵੀ ਇੱਥੇ ਹਿੰਦੀ ਚੱਲੂਗੀ। ਹੁਣ ਰਿਕਸ਼ੇ ਵਾਲੇ ਨੂੰ ਕਹਿੰਦੇ ਭਈਆ ਕਿਤਨੇ ਪੈਸੇ, ਉਹ ਕਹਿੰਦਾ ਦਸ ਰੁਪਏ ਦਿਓ, ਖੜਾ ਛੱਡੋ ਸਰਦਾਰ ਜੀ। ਉਹ ਮੂਹਰੋਂ ਪੰਜਾਬੀ ਬੋਲੀ ਜਾਂਦਾ ਹੁੰਦਾ ਜੀ। ਸਾਨੂੰ ਪਤਾ ਨਹੀਂ ਕਿਉਂ ਐਂ ਲੱਗਦਾ ਵੀ ਸਾਡੀ ਭਾਸ਼ਾ ਜਿਹੜੀ ਹੈ ਉਹ ਘੱਟ ਫੈਲੀ ਹੋਈ ਹੈ ਜਾਂ ਇਹ ਸਮਝ ਨਹੀਂ ਆਉਂਦੀ ਕਿਸੇ ਦੇ। ਹੁਣ ਤਾਂ ਜਿੱਥੇ ਮਰਜ਼ੀ ਤੁਸੀਂ ਜਾਓਗੇ ਪੰਜਾਬੀ ਤੁਹਾਨੂੰ ਸ- ਅਫਸਰ ਮਿਲਣਗੇ, ਪੰਜਾਬੀ 'ਚ ਤੁਹਾਨੂੰ ਬੋਰਡ ਮਿਲਣਗੇ, ਪੰਜਾਬੀ 'ਚ ਤੁਹਾਨੂੰ ਜਿਹੜਾ ਸਾਹਿਤ ਮਿਲੂਗਾ, ਸਾਰਾ ਕੁਝ। ਏ ਆਈ 'ਤੇ ਅਸੀਂ ਪੰਜਾਬੀ ਵਾਲਾ ਕਰ ਰਹੇ ਹਾਂ, ਏ ਆਈ 'ਤੇ ਪੰਜਾਬੀ ਮਿਲੂ ਅਤੇ ਉਹਨੂੰ ਸਾਰਾ ਸਵੀ ਸਾਹਿਬ, ਜਫਰ ਸਾਹਿਬ ਸਾਰੇ ਲੱਗੇ ਹੋਏ ਨੇ ਕਿ ਉਹ ਸਾਰਾ ਜਿਹੜਾ ਉਹਨਾਂ ਕੋਲ ਡਾਟਾ ਨਹੀਂ ਹੈਗਾ ਸੀਗਾ ਅਸਲ 'ਚ, ਸਾਰਾ ਅਸੀਂ ਡਾਟਾ ਉਹਨਾਂ ਨੂੰ ਦੇਵਾਂਗੇ। ਅਤੇ ਅਸੀਂ ਕਿਸੇ ਗੱਲੋਂ ਟੈਕਨੋ ਟੈਕਨੋਲੋਜੀ ਪੱਖੋਂ ਵੀ ਕਿਸੇ ਪੱਖੋਂ ਅਸੀਂ ਆਪਣੀ ਭਾਸ਼ਾ ਨੂੰ ਜਿਹੜੀ ਆਪਣੀ ਬੋਲੀ ਨੂੰ ਪਿੱਛੇ ਨਹੀਂ ਰਹਿਣ ਦੇਵਾਂਗੇ। ਜਦੋਂ ਚਾਰਜ ਸੰਭਾਲਿਆ ਮੁੱਖ ਮੰਤਰੀ ਤੌਰ 'ਤੇ, ਪੰਜਾਬੀ ਯੂਨੀਵਰਸਿਟੀ ਪਟਿਆਲਾ ਗਏ, ਉਹ ਤਾਂ ਰੋ- ਰੋਣ ਹੀ ਲੱਗ ਗਏ, ਕਹਿੰਦੇ ਸਾਡੇ ਕੋਲ ਤਾਂ ਪੈਸੇ ਹੈ ਨਹੀਂ, ਅਸੀਂ ਤਾਂ ਕਰਜ਼ਈ ਹੋਏ ਪਏ ਹਾਂ, ਸਾਨੂੰ ਤਨਖਾਹਾਂ ਦਿੱਤੀਆਂ ਜਾਂਦੀਆਂ। ਅਸੀਂ ਕਿਹਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਜੇ ਮਤਲਬ ਕਰਜ਼ੇ ਥੱਲੇ ਆ ਗਈ, ਫਿਰ ਜੇ ਵਿੱਦਿਆ ਹੀ ਕਰਜ਼ੇ ਥੱਲੇ ਆ ਗਈ ਫਿਰ ਕੀ। ਸੋ ਅਸੀਂ ਉਹਨਾਂ ਨੂੰ ਮਤਲਬ ਸਾਢੇ ਤਿੰਨ ਸੌ ਕਰੋੜ ਰੁਪਏ ਦਾ ਬਜਟ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਾਸਤੇ ਰੱਖਿਆ ਜੀ। ਅੱਜ ਉਹ ਪੈਰਾਂ ਸਿਰ ਹੋ ਗਈ। ਇਹ ਯੂਨੀਵਰਸਿਟੀ ਤਾਂ ਪਹਿਲਾਂ ਹੀ ਕਾਫੀ ਅੱਛਾ ਕਰ ਰਹੀ ਸੀ, ਪਰ ਉੱਥੇ ਹੁਣ ਹੋਸਟਲ ਨਵੇਂ, ਲੇਟੈਸਟ ਟੈਕਨੀਕਸ ਜਿਹੜੀਆਂ, ਕੰਪਿਊਟਰ ਸਭ ਪੜ੍ਹਾਉਣ ਦੇ ਤਰੀਕੇ, ਜੇ ਹੁਣ ਟੀਚਰਾਂ ਨੂੰ ਤਨਖਾਹ ਹੀ ਨਹੀਂ ਮਿਲੂਗੀ ਫਿਰ ਤੁਸੀਂ ਜਦੋਂ ਫਿਰ ਤੁਸੀਂ ਕਿਵੇਂ ਉਮੀਦ ਕਰ ਸਕਦੇ ਹੋ ਕਿ ਬਹੁਤ ਨਵੇਂ ਤਰੀਕਿਆਂ ਨਾਲ ਪੜ੍ਹਾਇਆ ਜਾਊਗਾ? ਜਾਂ ਕੋਈ ਉਹ ਤਾਂ ਆਪਣੇ ਆਪਦੇ ਭਵਿੱਖ ਦੀ ਚਿੰਤਾ ਕਰ ਰਹੇ ਨੇ ਜਿਨ੍ਹਾਂ ਨੇ ਸਾਡਾ ਭਵਿੱਖ ਬਣਾਉਣਾ। ਪਹਿਲਾਂ ਉਹਨਾਂ ਦਾ ਭਵਿੱਖ ਤਾਂ ਸੇਵ ਕਰੋ ਨਾ। ਉਹ ਤਾਂ ਧਰਨੇ ਦਿੰਦੇ ਫਿਰਦੇ ਸੀਗੇ, ਯੂਨੀਵਰਸਿਟੀ 'ਚ ਰੋਜ਼ ਧਰਨੇ ਹੁੰਦੇ ਸੀ। ਸੋ ਇਸ ਕਰਕੇ ਸਾਡੇ ਪੀ ਏ ਯੂ ਦੇ ਵਿੱਚ ਵੀ, ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਵੀ, ਪੰਜਾਬੀ ਯੂਨੀਵਰਸਿਟੀ 'ਚ ਵੀ ਅਸੀਂ ਇਹੀ ਸੋਚ ਕੇ ਕੋਈ ਵੀ ਅਪਾਇੰਟਮੈਂਟ ਕਰਦੇ ਹਾਂ ਕਿ ਕੋਈ ਧੜੇ ਦਾ ਨਾ, ਕੋਈ ਗਰੁੱਪ ਦਾ ਨਾ ਹੋਵੇ, ਬੰਦਾ ਜਿਹੜਾ ਉਹ ਅਦਾਰੇ ਨੂੰ ਚਲਾ ਸਕਦਾ ਹੋਵੇ। ਨਹੀਂ ਤਾਂ ਤਾਂ ਧੜੇਬੰਦੀਆਂ ਜਾਂ ਗਰੁੱਪਿਜ਼ਮ 'ਚ ਉਹ 'ਚ ਵੀ ਆਪਾਂ ਕਾਫੀ ਆਪਣਾ ਨੰਬਰ ਹੈ ਪੰਜਾਬੀਆਂ ਦਾ। ਕਹਿੰਦੇ ਕਬੱਡੀ ਪੰਜਾਬੀਆਂ ਦੀ ਫੇਵਰੇਟ ਗੇਮ ਕਿਉਂ ਹੈ? ਮੈਂ ਕਿਹਾ ਜੀ ਇਹਦਾ ਸੁਭਾਅ ਮਿਲਦਾ ਸਾਡੇ ਨਾਲ, ਇਹਦੇ ਰੂਲ ਜਿਹੜੇ ਨੇ ਸਾਡੇ ਸੁਭਾਅ ਨਾਲ ਮਿਲਦੇ ਨੇ। ਕਹਿੰਦੇ ਕਿਵੇਂ? ਮੈਂ ਕਿਹਾ ਜੀ ਲੱਤਾਂ ਖਿੱਚਣੀਆਂ ਹੁੰਦੀਆਂ ਤਾਂ ਰੋਜ਼ ਕਰਦੇ ਹਾਂ ਕੰਮ ਅਸੀਂ। ਕਹਿੰਦੇ ਵੀ ਇੱਕ ਬੰਦਾ ਆਇਆ ਉਹਨੂੰ ਉਹਦੀ ਮੰਜ਼ਿਲ ਤੇ ਜਾਣ ਨਹੀਂ ਦੇਣਾ, ਆਹ ਤਾਂ ਰੋਜ਼ ਕਰਦੇ ਹਾਂ ਜੀ ਮੈਂ ਕੰਮ। ਸੋ ਸਾਡਾ ਤਾਂ ਫੇਵਰੇਟ ਆ ਸਾਡੀ ਗੇਮ। ਸੋ ਇੱਕ ਦੂਜੇ ਨੂੰ ਥੱਲੇ ਲਾਉਣਾ, ਕਹਿੰਦਾ ਉਹ ਆਦਮੀ ਬਹੁਤ ਦੁਖੀ ਹੈ ਜਿਸਕਾ ਪੜੋਸੀ ਸੁਖੀ ਹੈ। ਉੱਧਰਲੇ ਪਾਸੇ ਦੇਖੀ ਜਾਣਾ ਵੀ ਜੇ ਕਾਰ ਲੈ ਲੈਣਾ ਕੋਈ ਗੁਆਂਢੀ, ਇਹ ਨਹੀਂ ਸੋਚਦੇ ਵੀ ਮਿਹਨਤ ਕਰਕੇ ਮੈਂ ਤੋਂ ਵੱਡੀ ਕਾਰ ਲਊਂ, ਇਹੀ ਸੋਚ ਜਾਣਗੇ ਕੋਈ ਗੱਲ ਨਹੀਂ, ਹਾਰਨ ਮਾਰਦਾ ਝਰੀਟਾਂ ਪਾਵਾਂਗੇ ਕਦੇ, ਝਰੀਟਾਂ ਹੀ ਪਾ ਦਿੰਦੇ ਦੱਸੋ। ਸੋ ਅਸੀਂ ਬਹੁਤ ਮਿਹਨਤੀ ਕੌਮ ਆ। ਸਾਡੇ ਗੁਰੂਆਂ ਨੇ, ਸਾਡੇ ਸ਼ਹੀਦਾਂ ਨੇ ਸਾਨੂੰ ਗਰੀਬਾਂ ਦੇ ਹੱਕ 'ਚ ਖੜਨ ਦੀਆਂ ਸਿੱਖਿਆਵਾਂ ਦਿੱਤੀਆਂ, ਮਜਲੂਮਾਂ ਦੇ ਹੱਕ 'ਚ ਲੜਨ ਦੀਆਂ ਸਿੱਖਿਆਵਾਂ ਦਿੱਤੀਆਂ। ਅਸੀਂ ਦਾਦੇ ਤੋਂ ਲੈ ਕੇ ਪੋਤਿਆਂ ਤੱਕ ਸਰਬੰਸ ਵਾਰੇ ਹੋਏ ਗੁਰੂਆਂ ਦੇ ਵਾਰਿਸ ਹਾਂ ਅਸੀਂ, ਜਿਨ੍ਹਾਂ ਨੇ ਸਾਨੂੰ ਇਹ ਦੱਸਿਆ ਕਿ ਚਾਹੇ ਉਹ ਜਿੰਨੀ ਮਰਜ਼ੀ ਗਿਣਤੀ 'ਚ ਹੋਣ ਦੁਸ਼ਮਣ, ਤਾਂ ਫਿਰ ਜਿਵੇਂ ਪਾਤਰ ਸਾਹਿਬ ਨੇ ਲਿਖਿਆ ਕਿ ਮੈਂ ਸਵਾ ਲੱਖ ਹੋ ਗਿਆ, ਤੇ ਅਸੀਂ ਚਿੜੀਆਂ ਤੋਂ ਬਾਜ ਤੁੜਾਉਣ ਵਾਲੇ ਗੁਰੂਆਂ ਦੇ ਵਾਰਿਸ। ਅਸੀਂ ਸ਼ਹੀਦ ਆਜ਼ਮ ਭਗਤ ਸਿੰਘ ਤੇਈ ਸਾਲ ਦੀ ਉਮਰ 'ਚ ਫਾਂਸੀਆਂ ਦੇ ਰੱਸਿਆਂ ਨੂੰ ਚੁੰਮਣ ਵਾਲੇ ਸ਼ਹੀਦਾਂ ਦੇ ਵਾਰਿਸ। ਸੋ ਇੰਨੀਆਂ ਕੁਰਬਾਨੀਆਂ ਔਰ ਇੰਨੀਆਂ ਲਾਸਾਨੀ ਕੁਰਬਾਨੀਆਂ ਕਿਸੇ ਹੋਰ ਕੌਮ ਕੋਲੇ ਜਾਂ ਖਿੱਤੇ ਕੋਲੇ ਨਹੀਂ ਹੈਗੀਆਂ ਜਿੰਨੀਆਂ ਆਪਣੇ ਕੋਲੇ। ਸੰਭਾਲਣ ਦੀ ਲੋੜ ਆ, ਬਸ ਯਾਦ ਕਰਨ ਦੀ ਲੋੜ ਆ ਆਪਣੇ ਵਿਰਸੇ ਨੂੰ, ਆਪਣੇ ਸਾਹਿਤ ਨੂੰ, ਆਪਣੀ ਬੋਲੀ ਨੂੰ। ਜਿਹੜੀਆਂ ਕੌਮਾਂ ਯਾਦ ਰੱਖਦੀਆਂ ਨੇ ਉਹ ਜਿੰਦਾ ਰਹਿੰਦੀਆਂ ਨੇ, ਜਿਹੜੀਆਂ ਭੁੱਲ ਜਾਂਦੀਆਂ ਨੇ, ਬਹੁਤ ਸਾਰੀਆਂ ਬੋਲੀਆਂ ਖਤਮ ਹੋ ਗਈਆਂ, ਲੋਪ ਹੋ ਗਈਆਂ, ਬੋਲੀਆਂ ਲੋਪ ਹੋ ਗਈਆਂ।
ਸੋ ਇਸ ਕਰਕੇ ਸਾਨੂੰ ਐਡੀ ਕੋਈ ਚਿੰਤਾ ਦੀ ਗੱਲ ਨਹੀਂ ਕਿ ਪੰਜਾਬੀ ਕੋਈ ਐਡੀ ਛੋਟੀ ਮੋਟੀ ਭਾਸ਼ਾ ਨਹੀਂ ਹੈਗੀ ਵੀ ਜੇ ਚਾਰ ਬੰਦੇ ਹਿੰਦੀ ਬੋਲਣ ਵਾਲੇ ਆ ਗਏ ਜਾਂ ਕੋਈ ਅੰਗਰੇਜ਼ੀ ਵਾਲੇ ਆ ਗਏ, ਉਹਦੇ ਨਾਲ ਭਾਸ਼ਾ ਨੂੰ ਕੋਈ ਖਤਰਾ ਹੋ ਜਾਏ। ਬਹੁਤ ਵੱਡੀ ਭਾਸ਼ਾ ਸਾਡੀ, ਅਮੀਰ ਭਾਸ਼ਾ। ਪਰ ਹਾਂ ਇਹ ਹੈ ਕਿ ਸਾਨੂੰ ਸਾਹਿਤਕਾਰਾਂ ਨੂੰ ਯਾਦ ਕਰਨਾ ਪਊ, ਉਹਨਾਂ ਨੂੰ ਸਨਮਾਨ ਕਰਨਾ ਪਊ, ਉਹਨਾਂ ਦੀਆਂ ਕਿਤਾਬਾਂ ਸੰਭਾਲਣੀਆਂ ਪੈਣਗੀਆਂ ਟੈਕਨੋਲੋਜੀ ਮੁਤਾਬਕ, ਜੋ ਦੁਨੀਆ ਦੀ ਲੇਟੈਸਟ ਟੈਕਨੋਲੋਜੀ ਹੈ ਉਹਦੇ ਮੁਤਾਬਕ ਸਾਨੂੰ ਬੋਲੀ ਨੂੰ ਅਪਡੇਟ ਕਰਨਾ ਪਊ, ਆਧੁਨਿਕਤਾ ਨੂੰ ਵੀ ਅਪਣਾਉਣਾ ਪਊਗਾ। ਕਿਉਂਕਿ ਮੈਂ ਖੁਦ ਇੱਕ ਕਲਾਕਾਰ ਦੇ ਤੌਰ 'ਤੇ ਵਿਚਰਿਆ ਹੋਇਆ, ਮੈਨੂੰ ਪਤਾ ਹੈ ਕਿ ਪੰਜਾਬੀ ਮਾਂ ਬੋਲੀ ਜਿਹੜੀ ਹੈ, ਮੈਂ ਪੂਰੀ ਦੁਨੀਆ ਦੇ ਵਿੱਚ ਗਿਆ, ਨਿਊਜ਼ੀਲੈਂਡ ਤੋਂ ਲੈ ਕੇ ਕੈਲੀਫੋਰਨੀਆ ਦੇ ਵੈਸਟ ਕੋਸਟ ਤੱਕ, ਜਿੱਥੇ ਤੱਕ ਸੂਰਜ ਚੜ੍ਹਦਾ ਪਹਿਲਾਂ ਨਿਊਜ਼ੀਲੈਂਡ ਤੋਂ ਫਿਰ ਕੈਲੀਫੋਰਨੀਆ ਜਾ ਕੇ ਛੁਪਦਾ, ਉੱਥੇ ਤੱਕ ਗਏ ਹੋਏ ਹਾਂ। ਬਹੁਤ ਸਾਰੇ ਪੰਜਾਬੀ ਬੜੇ ਵੈਲ ਸੈਟਲਡ ਪੰਜਾਬੀ ਨੇ ਪੂਰੀ ਦੁਨੀਆ 'ਚ। ਬਹੁਤ ਮਿਹਨਤਾਂ ਕਰ ਕਰਕੇ ਉਹਨਾਂ ਨੇ ਉਹਨਾਂ ਮੁਲਕਾਂ 'ਚ ਵੀ ਆਪਣੇ ਸਿੱਕੇ ਜਮਾਏ ਨੇ, ਆਪਣੇ ਝੰਡੇ ਗੱਡੇ ਨੇ, ਤੇ ਉਹਨਾਂ ਨੂੰ ਵੀ ਇਹੀ ਫਿਕਰ ਰਹਿੰਦਾ Punjab ਦਾ। ਉਹ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਆਪਦੇ ਦੇਸ਼ ਦੀਆਂ ਖਬਰਾਂ ਨਹੀਂ ਪੜ੍ਹਦੇ, ਸਭ ਤੋਂ ਪਹਿਲਾਂ ਦੇਖਦੇ Punjab 'ਚ ਸੁੱਖ ਸ਼ਾਂਤੀ, Punjab ਤੋਂ ਤਾਂ ਨਹੀਂ ਕੋਈ ਮਾੜੀ ਖਬਰ। ਦੇਖੋ, ਕੁੜੀ ਚਾਹੇ ਜਿੰਨੇ ਮਰਜ਼ੀ ਅਮੀਰ ਘਰੇ ਵਿਆਹੀ ਜਾਵੇ, ਉਹਦੀ ਇੱਕੋ ਹੀ ਇੱਛਾ ਰਹਿੰਦੀ ਹੈ ਕਿ ਮੇਰੇ ਪੇਕਿਆਂ ਵੱਲੋਂ ਠੰਡੀਆਂ ਹਵਾਵਾਂ ਆਉਂਦੀਆਂ ਰਹਿਣ। ਸੋ ਇਹ ਪੇਕੇ ਨੇ ਉਹਨਾਂ ਦੇ ਜਿਹੜੇ ਬਾਹਰ ਬੈਠੇ ਨੇ, ਅਠਾਰਾਂ ਅਠਾਰਾਂ ਘੰਟੇ ਵੀਹ ਵੀਹ ਘੰਟੇ ਨੇ ਸ਼ਿਫਟਾਂ ਲਾ ਕੇ ਮਿਹਨਤਾਂ ਕਰਕੇ ਉਹਨਾਂ ਨੇ ਆਪਣੇ ਆਪ ਨੂੰ ਉੱਥੇ ਇਸਟੈਬਲਿਸ਼ ਕੀਤਾ। ਇਸੇ ਕਰਕੇ ਫਿਰ ਸਾਰੇ ਉਹ, ਕਿਉਂਕਿ ਪੰਜਾਬੀ ਜਿੱਥੇ ਵੀ ਜਾਂਦੇ ਆ ਆਪਦਾ ਗਾਣਾ ਤੇ ਖਾਣਾ ਨਾਲ ਲੈ ਜਾਂਦੇ। ਤੁਸੀਂ ਦੇਖੋਗੇ ਸ਼ੇਰੇ Punjab ਢਾਬਾ ਨਾਲ ਹੀ ਕੈਸਟਾਂ ਦੀ ਦੁਕਾਨ ਹੁੰਦੀ ਹੈ, ਇੱਧਰ ਗਾਣੇ ਚਲੀ ਜਾਂਦੇ ਨੇ, ਇੱਧਰ ਰੋਟੀ ਹੈ। ਸੋ ਜਿੱਥੇ ਜਿੱਥੇ ਪੰਜਾਬੀ ਜਾਣਗੇ, ਸਿੰਗਰ Punjab ਦੇ ਉੱਥੇ ਉੱਥੇ ਜਾਣਗੇ, ਉਹ ਬੁਲਾਉਂਦੇ ਨੇ। ਉਹ ਪਾਤਰ ਸਾਹਿਬ ਵੀ ਖੁਦ ਕਵੀ ਸੰਮੇਲਨਾਂ ਲਈ ਟੋਰਾਂਟੋ, ਵੈਨਕੂਵਰ ਬਹੁਤ ਵਾਰ ਜਾਂਦੇ ਨੇ, ਬਹੁਤ। ਸੋ ਮੈਂ ਅੱਜ ਉਹਨਾਂ ਨੂੰ ਯਾਦ ਕਰਦੇ ਹਾਂ। ਜਾਣਾ ਤਾਂ ਚਲੋ ਹਰੇਕ ਨੇ, ਪਰ ਇੱਦਾਂ ਅਚਾਨਕ ਚਲੇ ਜਾਣਾ ਬਹੁਤ ਦੁਖਦਾਇਕ ਹੁੰਦਾ। ਅਤੇ ਅਚਾਨਕ ਹੀ ਖਬਰ ਆਈ ਕਿ ਮਤਲਬ ਸਵੇਰ ਨੂੰ ਉੱਠੇ ਹੀ ਨਹੀਂ। ਅਤੇ ਇੱਕ ਬਹੁਤ ਮਤਲਬ ਵੱਡਾ ਇਸ ਸਦੀ ਦਾ ਘਾਟਾ ਜਿਹੜਾ ਪੰਜਾਬੀ ਸਾਹਿਤ ਨੂੰ, ਪੰਜਾਬੀ ਬੋਲੀ ਨੂੰ ਪਿਆ।
ਇਹ ਹੈ ਕਿ ਉਹਨਾਂ ਦੀ ਹੁਣ ਆਪਾਂ ਯਾਦਾਂ ਨੂੰ ਸੰਭਾਲ ਲਈਏ, ਉਹਨਾਂ ਦੇ ਨਾਂ 'ਤੇ ਅਵਾਰਡ ਜਿਹੜੇ ਨੇ, ਉਹਨਾਂ ਦੇ ਨਾਂ 'ਤੇ ਗੋਸ਼ਟੀਆਂ, ਉਹਨਾਂ ਦੇ ਨਾਂ 'ਤੇ ਉਹਨਾਂ ਦੀਆਂ ਕਵਿਤਾਵਾਂ ਨੂੰ ਪੜ੍ਹਿਆ ਜਾਵੇ, ਤਾਂ ਕਿ ਨਵੀਂ ਪੀੜ੍ਹੀ ਜਿਹੜੀ ਹੈ ਉਹ ਉੱਥੋਂ ਦੀਵੇ ਤੋਂ ਲੋ ਲੈ ਸਕੇ। ਜਿਹੜਾ ਕਿਹਾ ਗਿਆ ਕਿ ਐਥਿਕ ਏ ਆਈ ਦਾ ਸੈਂਟਰ ਹੈ, ਐਥੀਕਲ ਦਾ, ਤੋ ਇੱਥੇ ਪਾਤਰ ਸਾਹਿਬ ਦੇ ਨਾਂ 'ਤੇ ਹੀ ਹਾਂਜੀ ਸੁਰਜੀਤ ਪਾਤਰ ਸਾਹਿਬ ਦੇ ਨਾਂ 'ਤੇ ਹੀ ਨਾ Surjit Patar centre for ethic ethical A I ਇੱਕ ਸੈਂਟਰ ਬਣਾਵਾਂਗੇ ਇੱਥੇ ਯੂਨੀਵਰਸਿਟੀ 'ਚ। ਅਤੇ ਉਹਦੇ ਵਾਸਤੇ ਜਿੰਨਾ ਵੀ ਤੁਸੀਂ ਰੂਪਰੇਖਾ ਬਣਾ ਕੇ ਦੇ ਦਿਓ ਜੀ ਵੀ ਸਾਹਿਬ, ਕੋਈ ਬਜਟ ਵਗੈਰਾ ਸਾਰਾ ਦੱਸ ਦਿਓ, ਅਤੇ ਉਹਦੇ ਲਈ ਤੁਸੀਂ ਜੋ ਵੀ ਸਥਾਨ ਚੁਣੋਗੇ ਯੂਨੀਵਰਸਿਟੀ 'ਚ ਕਿਤੇ ਵੀ ਬਣੂਗਾ, ਔਰ ਜੋ ਵੀ ਲੇਟੈਸਟ ਟੈਕਨੋਲੋਜੀ ਹੋਊਗੀ ਉਹ ਜਿਹੜੀ ਹੈ ਅਸੀਂ ਤੁਹਾਨੂੰ ਮੁਹੱਈਆ ਕਰਾਵਾਂਗੇ। ਤੇ ਨਹੀਂ ਜੀ, ਫਰਜ਼ ਬਣਦੇ ਸਾਡੇ ਜੀ, ਸਾਡਾ ਫਰਜ਼ ਹੈ। ਪਲੀਜ਼ ਕੋਈ ਨਹੀਂ, ਕੋਈ ਨਹੀਂ, ਬੈਠੋ ਬੈਠੋ ਪਲੀਜ਼। ਇਹ ਅਹਿਸਾਨ ਨਹੀਂ ਹੈਗਾ, ਇਹ ਫਰਜ਼ ਹੈ, ਕਿਉਂਕਿ ਸਰਕਾਰਾਂ ਦਾ ਕੰਮ ਹੈ ਹੁੰਦਾ ਇਹ ਕਿ ਆਪਣੇ ਆਪਣੇ ਨਾਗਰਿਕਾਂ ਦੀ ਸੇਫਟੀ, ਉਹਨਾਂ ਦੇ ਰੋਜ਼ਗਾਰ, ਉਹਨਾਂ ਦੇ ਘਰਾਂ ਦੇ ਚੁੱਲ੍ਹਿਆਂ ਦੀ ਅੱਗ ਦੀ ਫਿਕਰ, ਇਹ ਸਰਕਾਰਾਂ ਦੇ ਫਰਜ਼ ਨੇ ਜੀ। ਸਾਹਿਤਕਾਰਾਂ ਨੂੰ, ਗੀਤਕਾਰਾਂ ਨੂੰ ਜਾਂ ਜਿਨ੍ਹਾਂ ਨੇ ਪੰਜਾਬੀ ਬੋਲੀ ਲਈ ਕੁਛ ਯੋਗਦਾਨ ਪਾਇਆ, ਉਹਨਾਂ ਨੂੰ ਸਨਮਾਨਿਤ ਕਰਨਾ, ਉਹਨਾਂ ਨੂੰ ਸੰਭਾਲ ਕੇ ਰੱਖਣਾ, ਇਹ ਫਰਜ਼ ਬਣਦੇ ਸਾਡੇ। ਸੋ ਅੱਜ ਮੈਂ ਮਾਘੀ ਦਾ ਦਿਨ ਹੈ, ਅੱਜ ਚਾਲੀ ਮੁਕਤਿਆਂ ਦੀ ਧਰਤੀ ਤੇ ਮੁਕਤਸਰ ਸਾਹਿਬ ਬਹੁਤ ਭਾਰੀ ਗਿਣਤੀ 'ਚ ਸੰਗਤਾਂ ਉੱਥੇ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਉੱਥੇ ਜਾ ਕੇ ਸ਼ਹੀਦਾਂ ਨੂੰ ਯਾਦ ਕਰਦੇ ਹਾਂ। ਉੱਥੇ ਜਾ ਕੇ ਜਿੱਥੇ ਬੇਦਾਵੇ ਪਾੜੇ ਸੀ। ਸੋ ਅੱਜ ਦਾ ਦਿਨ ਇਸ ਪੱਖੋਂ ਵੀ ਬਹੁਤ ਇਤਿਹਾਸਿਕ ਹੈ। ਪਰ ਮੈਨੂੰ ਸਵੀ ਸਾਹਿਬ ਨੇ ਕਿਹਾ ਕਿ ਇੱਥੇ ਪਹਿਲਾ ਉਹਨਾਂ ਦਾ ਫੰਕਸ਼ਨ ਕਰਨਾ ਹੈ, ਦੁਨੀਆ ਤੇ ਜਾਣ ਤੋਂ ਬਾਅਦ ਉਹਨਾਂ ਦੀ ਯਾਦ 'ਚ ਪਹਿਲਾਂ ਕਰਨਾ, ਤਾਂ ਮੈਂ ਕਿਹਾ ਜੀ ਮੈਂ ਆ ਜਾਊਂਗਾ। ਹੈਂ ਸੋ ਮੈਨੂੰ ਬਹੁਤ ਚੰਗਾ ਲੱਗਿਆ ਤੁਹਾਡੇ ਵਰਗੇ ਲੋਕ ਜਿਹੜੇ ਨੇ, ਹਾਂ, ਨਹੀਂ ਤਾਂ ਇਸ ਕਿਸਮ ਦੀਆਂ ਵਿਚਾਰ ਗੋਸ਼ਟੀਆਂ ਵਾਸਤੇ ਮਤਲਬ ਹਾਲ ਖਾਲੀ ਹੁੰਦੇ ਨੇ, ਪਰ ਇੱਥੇ ਅੱਜ ਤੁਹਾਨੂੰ ਪੂਰਾ ਫੁੱਲ ਹਾਊਸ ਦੇਖ ਕੇ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਇਨਕਲਾਬ ਵਾਲੇ ਦੀਵੇ 'ਚ ਤੇਲ ਪਾਉਣ ਵਾਲੇ ਹੈਗੇ ਹਜੇ, ਦੀਵਾ ਬੁਝਣ ਨਹੀਂ ਦੇਣਾ। ਸੋ ਤੁਹਾਡਾ ਇੱਥੇ ਚੱਲਿਆ ਹੋਇਆ ਇੱਕ ਕਦਮ ਸਾਡੇ ਲਈ ਸਿਰ ਮੱਥੇ ਹੈ। ਔਰ ਨਹੀਂ ਤਾਂ ਆਪਾਂ ਦੇਖਦੇ ਹਾਂ ਆਮ ਤੌਰ ਤੇ ਕਿ ਲੋਹੜੀ ਤੋਂ ਅਗਲਾ ਦਿਨ ਜਿਹੜਾ ਵੈਸੇ ਹੀ ਦੁਪਹਿਰ ਤੋਂ ਬਾਅਦ ਹੀ ਉੱਠਦੇ ਆ, ਪਰ ਤਾਂ ਦਸ ਵਜੇ ਫੁੱਲ ਹੋਇਆ ਪਿਆ ਹਾਲ। ਇਹਦਾ ਮਤਲਬ ਪਾਤਰ ਸਾਹਿਬ ਦੀ ਜਿਹੜੀ ਪਿਆਰ ਹੈ ਜਿਹੜਾ ਉਹਨਾਂ ਦਾ, ਉਹਦਾ ਕੋਈ ਕੀਮਤ ਕਿਸੇ ਕਰੰਸੀ 'ਚ ਨਹੀਂ ਹੋ ਸਕਦੀ। ਸੋ ਤੁਸੀਂ ਇੱਥੇ ਪਹੁੰਚੇ, ਤੁਹਾਡਾ ਵੀ ਚੱਲਿਆ ਹੋਇਆ ਸਾਰਿਆਂ ਦਾ ਇੱਕ ਕਦਮ ਸਿਰ ਮੱਥੇ। ਔਰ ਭਵਿੱਖ ਦੇ ਵਿੱਚ ਸੁਰਜੀਤ ਪਾਤਰ ਯਾਦਗਾਰੀ ਅਵਾਰਡ ਵੀ ਦੇਵਾਂਗੇ, ਜਿਹੜੇ ਨਵੇਂ ਸ਼ਾਇਰ ਜਿਹੜੇ ਹੋਣਗੇ, ਨਵੇਂ ਮੁੰਡੇ, ਉਹਨਾਂ ਨੂੰ ਮਤਲਬ ਮਾਣ ਮਹਿਸੂਸ ਹੋਵੇ ਕਿ ਮੈਂ ਸੁਰਜੀਤ ਪਾਤਰ ਯਾਦਗਾਰੀ ਅਵਾਰਡ ਜੇਤੂ ਹਾਂ। ਮੈਂ ਉਹਨਾਂ ਦੇ ਪਿੰਡ ਗਿਆ ਇੱਕ ਵਾਰੀ, ਜਦੋਂ ਕਰਤਾਰਪੁਰ ਤੋਂ ਸੱਜੇ ਮੁੜੀ ਦਾ ਕਪੂਰਥਲੇ ਵੱਲ ਨੂੰ ਪੱਤੜ ਕਲਾਂ, ਤਾਂ ਮੈਨੂੰ ਜਦੋਂ ਦੱਸਿਆ ਵੀ ਇਹ ਪਾਤਰ ਸਾਹਿਬ ਦਾ ਪਿੰਡ ਹੈ, ਮੈਂ ਕਿਹਾ ਵੀ ਇੱਥੋਂ ਆ ਛੋਟੇ ਛੋਟੇ ਪਿੰਡਾਂ ਚੋਂ ਉੱਠ ਕੇ ਪੀ ਐਚ ਡੀਆਂ ਕਰਕੇ ਪੜ੍ਹ ਕੇ ਔਰ ਦੁਨੀਆ 'ਚ ਨਾਮ ਕਮਾਉਣਾ ਬਹੁਤ ਵੱਡੀ ਗੱਲ ਹੈ। ਨਹੀਂ ਕੋਈ ਸੋ ਦੁਨੀਆ 'ਚ ਨਾਮ ਕਮਾਉਣਾ, ਪਦਮ ਸ਼੍ਰੀ ਦੇ ਅਵਾਰਡ ਜਿੱਤਣੇ, ਸਾਹਿਤ ਕਲਾ ਅਕਾਦਮੀ ਦੇ ਅਵਾਰਡ, ਕੋਈ ਐਸੀ ਕੋਈ ਐਸਾ ਅਵਾਰਡ ਨਹੀਂ ਹੋਣਾ ਜਿਹੜਾ ਨਾ ਘਰੇ ਪਿਆ ਹੋਵੇ, ਹੈ ਨਾ। ਸੋ ਅਵਾਰਡ ਤਾਂ ਫਿਰ ਛੋਟੇ ਰਹਿ ਜਾਂਦੇ ਨੇ ਜੀ, ਜਦੋਂ ਕੋਈ ਬੰਦਾ ਸੋਚ ਤੇ ਖੜਾ ਹੋਵੇ ਤੇ ਸੋਚ ਜਿਹੜੀ ਹੈ ਉਹਨੂੰ ਕਲਮਬੱਧ ਕਰਕੇ ਕਾਗਜ਼ ਤੇ ਉਤਾਰ ਦਿਓ। ਸੋ ਬਹੁਤ ਮਾਣ ਇਸ ਗੱਲ ਤੇ ਹੈਗਾ ਕਿ ਅਸੀਂ ਸੁਰਜੀਤ ਪਾਤਰ ਹੋਰਾਂ ਨੂੰ ਦੇਖਿਆ ਹੋਇਆ, ਉਹਨਾਂ ਨੂੰ ਪੜ੍ਹਿਆ ਹੋਇਆ, ਪੜ੍ਹਦੇ ਰਵਾਂਗੇ ਔਰ ਉਹਨਾਂ ਦੀਆਂ ਲਿਖਤਾਂ ਨੂੰ ਸਾਂਭਣਾ, ਉਹਨਾਂ ਦੇ ਪਰਿਵਾਰ ਨੂੰ ਕਿਸੇ ਕਿਸਮ ਦੀ ਕੋਈ ਆਰਥਿਕ ਜਾਂ ਸਮਾਜਿਕ ਤੌਰ ਤੇ ਕਿਸੇ ਪੱਖੋਂ ਵੀ ਕੋਈ ਜ਼ਰੂਰਤ ਹੋਵੇ, ਅਸੀਂ ਨਾਲ ਖੜਾਂਗੇ। ਸੋ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਮੈਨੂੰ ਇੱਥੇ ਬੁਲਾਇਆ ਔਰ ਇੰਨੇ ਪਿਆਰ ਸ਼ਾਂਤੀ ਨਾਲ ਤੁਸੀਂ ਮੈਨੂੰ ਸੁਣਿਆ। लोगों को अक्सर कहते सुना है, जिंदा रहे तो फिर मिलेंगे। लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है, मिलते रहे तो जिंदा रहेंगे।
ਤੋਂ ਮਿਲਦੇ ਰਵਾਂਗੇ ਔਰ ਜਦੋਂ ਵੀ ਕਦੇ ਕਿਸੇ ਕਿਸਮ ਦਾ ਕੋਈ ਪੰਜਾਬੀ ਭਾਸ਼ਾ ਪ੍ਰਤੀ, ਪੰਜਾਬੀ ਬੋਲੀ ਲਈ ਸਾਡੇ ਲਈ ਕੋਈ ਸੇਵਾ ਹੋਈ ਤਾਂ ਅਸੀਂ ਉਹ ਸੇਵਾ ਵੱਧ ਚੜ੍ਹ ਕੇ ਹਿੱਸਾ ਪਾਵਾਂਗੇ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਸ਼ੁਕਰੀਆ ਮਾਨਯੋਗ ਮੁੱਖ ਮੰਤਰੀ ਜੀ ਦਾ, ਜਿਨ੍ਹਾਂ ਨੇ ਇਸ ਸਟੇਜ ਤੋਂ ਇਹ ਐਲਾਨ ਕੀਤਾ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਐਥੀਕਲ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਸੈਂਟਰ ਸਥਾਪਿਤ ਹੋਊਗਾ। ਹੁਣ ਇੱਕ ਕਿਤਾਬ ਜੋ ਸੁਰਜੀਤ ਪਾਤਰ ਜੀ ਦੇ ਬਹੁਤ ਅਜ਼ੀਜ਼ ਦੋਸਤ ਅਮਰਜੀਤ ਗਰੇਵਾਲ ਜੀ ਨੇ ਪਾਤਰ ਸਾਹਿਬ ਬਾਰੇ ਲਿਖੀ, ਉਹ ਇਸ ਸਟੇਜ ਤੋਂ ਰਿਲੀਜ਼ ਕੀਤੀ ਜਾਣੀ ਹੈ। ਮੈਂ ਗੁਜ਼ਾਰਿਸ਼ ਕਰਾਂਗਾ ਮਾਨਯੋਗ ਮੁੱਖ ਮੰਤਰੀ ਜੀ ਨੂੰ ਤੇ ਸਾਰੇ ਮਾਨਯੋਗ ਮਹਿਮਾਨਾਂ ਨੂੰ, ਸ਼ਖਸੀਅਤਾਂ ਨੂੰ ਸਟੇਜ ਤੇ ਜੋ ਸੁਸ਼ੋਭਿਤ ਨੇ ਕਿ ਉਹ ਕਿਤਾਬ ਰਿਲੀਜ਼ ਕੀਤੀ ਜਾਵੇ।
किताब को दिखाओ।
ਇਸ ਕਿਤਾਬ ਨੂੰ ਲੋਕ ਅਰਪਣ ਕਰਨ ਤੋਂ ਬਾਅਦ ਹੁਣ ਸਮਾਂ ਹੈ ਪਾਤਰ ਸਾਹਿਬ ਦੇ ਪਰਿਵਾਰ ਦੇ ਜੋ ਮੈਂਬਰ ਇੱਥੇ ਹਾਜ਼ਰ ਨੇ, ਸਾਡੇ ਸਤਿਕਾਰਯੋਗ ਮੈਡਮ ਭੁਪਿੰਦਰ ਕੌਰ ਪਾਤਰ ਜੀ, ਪਾਤਰ ਸਾਹਿਬ ਦੇ ਸਤਿਕਾਰਯੋਗ ਭਰਾ ਸਰਦਾਰ ਉਪਕਾਰ ਸਿੰਘ ਜੀ, ਉਹਨਾਂ ਦੇ ਬੇਟੇ ਮਨਰਾਜ ਪਾਤਰ ਜੀ ਔਰ ਉਹਨਾਂ ਦੇ ਸਤਿਕਾਰਯੋਗ ਭੈਣ ਜੀ ਪਾਤਰ ਸਾਹਿਬ ਦੇ ਸ਼੍ਰੀਮਤੀ ਬਲਬੀਰ ਕੌਰ ਜੀ। ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਾਂਗਾ ਕਿ ਉਹ ਮੰਚ ਦੇ ਉੱਤੇ ਇੱਕੋ ਵਾਰੀ ਆ ਜਾਣ ਔਰ ਸਾਰੇ ਮੈਂ ਪ੍ਰਧਾਨਗੀ ਮੰਡਲ ਨੂੰ ਗੁਜ਼ਾਰਿਸ਼ ਕਰਾਂਗਾ ਕਿ ਮੰਚ ਦੇ ਅੱਗੇ ਆ ਕੇ ਮੈਡਮ ਭੁਪਿੰਦਰ ਕੌਰ ਪਾਤਰ ਜੀ, ਸਰਦਾਰ ਉਪਕਾਰ ਸਿੰਘ ਜੀ,
वाइड कर दो, कैमरा वाइड कर दो, तुम क्लोजअप, तुम वाइड। हाँ, वाइड कर दो, वाइड कर दो तुम भाई, वाइड कर दो।
ਮੈਡਮ ਬਲਬੀਰ ਕੌਰ ਜੀ ਤੇ ਮਨਰਾਜ ਪਾਤਰ, ਉਹਨਾਂ ਦੇ ਪਰਿਵਾਰ ਦਾ ਸਨਮਾਨ ਜਿਹੜਾ ਹੈ ਉਹ ਕੀਤਾ ਜਾਵੇ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ।
तुम्हें कार्ड भेजने?
हाँ, भेज देना।
भेज देना, मैं भेज रहा हूँ कार्ड रिटर्न ना, भेज देना।
एपेक्स का भिजवा देना।
वो तो भेज दूँगा, बट मैं अपना भेज रहा हूँ ना। उठ के उठ के उठ के सर।
इसकी आवाज़ आ
ਮੈਂ ਸਾਰੇ ਪ੍ਰਧਾਨਗੀ ਮੰਡਲ ਨੂੰ ਗੁਜ਼ਾਰਿਸ਼ ਕਰਾਂਗਾ ਕਿ ਮੰਚ ਦੇ ਸਾਹਮਣੇ ਆ ਕੇ ਪਾਤਰ ਸਾਹਿਬ ਦੇ ਸਤਿਕਾਰਯੋਗ
सॉरी यार।
रही है।
ਪਰਿਵਾਰਕ ਮੈਂਬਰਾਂ ਦਾ ਸਨਮਾਨ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਇਸ ਵਿਹੜੇ ਵਿੱਚ ਕੀਤਾ ਜਾਵੇ। ਸਭ ਤੋਂ ਪਹਿਲਾਂ ਮੈਂ ਗੁਜ਼ਾਰਿਸ਼ ਕਰਾਂਗਾ ਮਾਨਯੋਗ ਮੁੱਖ ਮੰਤਰੀ ਜੀ ਨੂੰ ਕਿ ਸ਼੍ਰੀਮਤੀ ਭੁਪਿੰਦਰ ਕੌਰ ਪਾਤਰ ਜੀ, ਜੀਵਨ ਸਾਥੀ ਸੁਰਜੀਤ ਪਾਤਰ ਜੀ ਦੇ, ਜਿਨ੍ਹਾਂ ਨੇ ਹਮੇਸ਼ਾ ਹੀ ਇੱਕ ਸਿਰਜਣਾ ਸ਼ਕਤੀ ਵਜੋਂ ਉਹਨਾਂ ਦੇ ਅੰਗ ਸੰਗ ਵਿਚਰਨਾ ਵਿਚਰੇ, ਉਸ ਤੋਂ ਬਾਅਦ ਸਰਦਾਰ ਉਪਕਾਰ ਸਿੰਘ ਜੀ, ਸਤਿਕਾਰਯੋਗ ਭਰਾ ਪਾਤਰ ਸਾਹਿਬ ਦੇ, ਉਹਨਾਂ ਦਾ ਸਨਮਾਨ। ਸ਼੍ਰੀਮਤੀ ਬਲਬੀਰ ਕੌਰ ਜੀ, ਸਤਿਕਾਰਯੋਗ ਭੈਣ ਜੀ ਸੁਰਜੀਤ ਪਾਤਰ ਜੀ ਦੇ, ਉਹਨਾਂ ਦਾ ਸਨਮਾਨ ਮਾਨਯੋਗ ਸੀਐਮ ਸਾਹਿਬ ਵੱਲੋਂ ਕੀਤਾ ਜਾ ਰਿਹਾ ਹੈ। ਔਰ ਮਨਰਾਜ ਪਾਤਰ, ਬਹੁਤ ਹੀ ਹੋਣਹਾਰ ਸੁਪੁੱਤਰ ਪਾਤਰ ਸਾਹਿਬ ਦੇ, ਜਿਹੜੇ ਕਿ ਪਾਤਰ ਸਾਹਿਬ ਦੀਆਂ ਰਚਨਾਵਾਂ ਦਾ ਗਾਇਨ ਕਰਦੇ ਨੇ ਬਹੁਤ ਖੂਬਸੂਰਤ, ਅੱਜ ਵੀ ਇੱਥੇ ਗਾਇਨ ਕਰਨਗੇ, ਮਨਰਾਜ ਪਾਤਰ ਜੀ ਦਾ ਸਨਮਾਨ। ਔਰ ਹੁਣ ਮੈਂ ਮਾਨਯੋਗ ਵਾਈਸ ਚਾਂਸਲਰ ਸਾਹਿਬ ਤੇ ਪ੍ਰਧਾਨਗੀ ਮੰਡਲ ਨੂੰ ਗੁਜ਼ਾਰਿਸ਼ ਕਰਾਂਗਾ ਕਿ ਮਾਨਯੋਗ ਮੁੱਖ ਮੰਤਰੀ ਜੀ ਦਾ ਸਨਮਾਨ ਗੁਰੂ ਨਾਨਕ ਦੇਵ ਯੂਨੀਵਰਸਿਟੀ ਵੱਲੋਂ Punjab ਕਲਾ ਪ੍ਰੀਸ਼ਦ ਤੇ ਭਾਸ਼ਾ ਵਿਭਾਗ ਵੱਲੋਂ ਸਾਂਝੇ ਤੌਰ ਤੇ ਕੀਤਾ ਜਾਵੇ। ਮਾਨਯੋਗ ਉਪ ਕੁਲਪਤੀ ਜੀ ਤੇ ਸਮੁੱਚਾ ਪ੍ਰਧਾਨਗੀ ਮੰਡਲ ਸੀਐਮ ਸਾਹਿਬ ਦਾ ਸਨਮਾਨ ਕਰਦੇ ਹੋਏ। ਬਹੁਤ ਸ਼ੁਕਰੀਆ ਜੀ। ਮੈਂ ਗੁਜ਼ਾਰਿਸ਼ ਕਰਾਂਗਾ ਪ੍ਰਧਾਨਗੀ ਮੰਡਲ ਮੁੜ ਕੇ ਆਪਣੀਆਂ ਸੀਟਾਂ ਤੇ ਬਿਰਾਜਮਾਨ ਹੋਣ ਦੀ ਖੇਚਲ ਕਰੇ ਤਾਂ ਜੋ ਇਸ ਸਮਾਗਮ ਦੀ ਕਾਰਵਾਈ ਨੂੰ ਅੱਗੇ ਚਲਾਇਆ ਜਾ ਸਕੇ। ਮੁੱਖ ਮੰਤਰੀ ਸਾਹਿਬ ਜਿਹੜੇ ਆ ਉਹਨਾਂ ਦੇ ਰੁਝੇਵੇਂ ਬਹੁਤ ਜ਼ਿਆਦਾ ਨੇ, ਉਹ ਕੁਝ ਸਮੇਂ ਤੱਕ ਜੇ ਅੱਛਾ ਠੀਕ ਹੈ ਜੀ, ਬਹੁਤ ਸ਼ੁਕਰੀਆ ਸੀਐਮ ਸਾਹਿਬ ਦਾ। ਜ਼ੋਰਦਾਰ ਤਾੜੀਆਂ ਦੇ ਨਾਲ ਸੀਐਮ ਸਾਹਿਬ ਦਾ ਅਭਿਨੰਦਨ ਕੀਤਾ ਜਾਵੇ, ਉਹਨਾਂ ਨੇ ਸਮਾਂ ਦਿੱਤਾ। ਬਾਕੀ ਸਾਰੇ ਬੈਠੇ ਰਹਿਣ ਕਿਉਂਕਿ ਇਹ ਸਮਾਗਮ ਅੱਗੇ ਚੱਲਣਾ ਹੈ, ਕੇਵਲ ਸੀਐਮ ਸਾਹਿਬ ਜਾਣਗੇ, ਬਾਕੀ ਪ੍ਰਧਾਨਗੀ ਮੰਡਲ ਮੁੜ ਕੇ ਇੱਥੇ ਆ ਕੇ ਸੁਸ਼ੋਭਿਤ ਹੋਏਗਾ ਕੁਝ ਸਮੇਂ ਦੇ ਵਿੱਚ। ਬਾਕੀ ਸਾਰੇ।